ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਸੰਗਤ ਸਾਡੇ YouTube ਚੈਨਲ 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਤਸੰਗਤ ਜੋ ਅਸੀਂ ਆਪ ਜੀ ਨੂੰ ਜਦਨ ਗੁਰਦੁਆਰੇ ਵਿੱਚ ਥੋੜਾ ਟਾਈਮ ਰਹਿੰਦਾ ਹੈ ਉਸ ਸਮੇਂ ਆਪ ਜੀ ਨੂੰ ਸ਼ਬਦ ਗਾਇਨ ਕਰਨਾ ਹੁੰਦਾ ਹੈ ਤੇ ਵੱਡੋ ਵੱਡੇ ਸ਼ਬਦ ਹੁੰਦੇ ਨੇ ਅਸੀਂ ਆਪ ਜੀ ਨੂੰ ਖਾਲੀ ਦੋ ਲੈਣਾ ਦੇ ਸ਼ਬਦ ਆਪ ਜੀ ਨੂੰ ਗਾਇਨ ਕਰਵਾ ਰਹੇ ਆ ਇਹ ਆਪ ਪ੍ਰਕਾਸ਼ਪੁਰਪਤ ਤੇ ਵੀ ਇਹ ਸ਼ਬਦ ਆਪ ਬੋਲ ਸਕਦੇ ਹੋ ਕਿਸੇ ਪ੍ਰਕਾਸ਼ਪੁਰਪਤ ਤੇ ਜੇ ਸਾਡੇ ਕੋਲ ਟਾਈਮ ਥੋੜਾ ਹੁੰਦਾ ਹੈ ਨਾਲ ਹੀ ਅਸੀਂ ਸਿਮਰਨ ਵੀ ਕਰਾਵਾਂਗੇ ਥੋੜਾ ਜਿਹਾ ਉਹਦੇ ਨਾਲ ਆਪ ਸਿਮਰਨ ਵੀ ਕਰ ਸਕਦੇ ਹੋ ਆਪ ਜੀ ਨੂੰ ਐਪ 405 ਅੰਕ ਤੇ ਸ਼ਬਦ ਸੁਭਾਏ ਮਾਨ ਹੈ ਆਇ ਤੇ ਪਰਮਾਨ ਨਾਨਕ ਤਨ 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 ਜਨ ਸਤਸੰਗ ਜੀ ਇਹ ਸ਼ਬਦ ਆਪ ਜੀ ਨੇ ਗਾਇਨ ਕਰਵਾਇਆ ਛੋਟੀ ਜੀ ਰੀਤ ਹੈ ਜੇ ਆਪ ਨੂੰ ਸ਼ਬਦ ਪਸੰਦ ਆਏ ਤਾਂ ਅਪਲਾਈ ਕਰ ਐਂਡ ਸ਼ੇਅਰ ਕਰਨਾ ਸਾਡੇ ਚੈਨਲ ਸਪਰੈਡ ਕਰਨਾ ਐਂਡ ਲਾਈਕ ਕਰਨਾ ਆਪ ਜੀ ਦਾ ਸ਼ੌਕ ਸਾਡੇ ਨਾਲ ਹੈ ਸ਼ਬਦ ਤੋਂ ਪ੍ਰਾਂਤਿਕ ਫਿੰਗਰਸ ਨਾਲ ਆਪ ਜੀ ਸੁਣ ਸੁਣ ਵੀ ਗਾਇਨ ਕਰਕੇ ਦੱਸਾਂਗੇ ਜੀ ਸ਼ਬਦ ਨੂੰ ਧੋਈ ਲੈਣਾ ਦਾ ਸ਼ਬਦ ਹੈ ਸੱਚੇ ਪਾਤਸ਼ਾਹ ਜੀ ਸਾਰੇ ਹਉਤੇ ਮੇਰ ਪਰਤ ਰੱਖਿਆ ਆਪ ਜੈਨੂੰ ਸ਼ਬਦ ਨੂੰ ਕੱਢਣ ਦੀ ਕਿਰਪਾਲਤਾ ਕਰਨੀ ਛੋਟੀ ਜੀ ਰੀਤ ਹੈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਏ ਤੇ ਪਰਮਾ tape <muchas> I you mm -hmm.

जी शब्द गायन किया फिंगर साफ सुर गायन कर रहे हैं दो ही लेना ने आप जी ने इसी तरह ही बजा के और सिमरन करके आप जी ने किसी भी प्रकाश पुरुप से आप इस गायन कर सकते हो जी देखो जी परवा mama maman gama pa a ete pari moone mama a ete pari moone mama maman gama pa nitana mama aye ti farmaane aye ti farmaane mi da ma pa mama aye ti farmaane aye ti farmaane. tan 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 jann nanak mama gare ga ma nanak tan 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 ਨਾਨਕ ਤਾਨ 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 ਜੈ ਨਾਨਕ ਤਾਨ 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 ਜੈ ਨਾਨਕ ਤਾਨ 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 ਜੈ ਆਇ ਤੇ ਪਰਮਾਨੰ ਆਇ ਤੇ ਪਰਮਾਨੰ ਆਇ ਤੇ ਪਰਮਾਨੰ ਆਇ ਤੇ ਪਰਮਾਨੰ आनिया आत्म रस जे जानिया सागर ग आत्म रस जे जानिया सागर मगा पम जानिया आतम रस जे जानिया सा ग पतम रस जे जा आतम रस जे जा hare ran gisa jẹ maana hare ran gisa jẹ maana ni da ma fa ma. ਨੀ ਨੀ ਦਾ ਮਾਪਾ ਮਾ ਹਾਰੇ ਰੰਗ ਸੇ ਜੀ ਜਾਣ ਥਾਰੇ ਰੰਗ ਸੇ ਜੀ ਜਾਣ ਆਇ ਤੇ ਪਰਵਾਹ Why, guru, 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 ਦਾ ਖਾਲਸਾ ਵਾਹਿਗੁਰਜ ਕੀ ਫਤਿਹ